ਗਲਤ ਸੁਣੀ ਲਾ ਵੇ ਰੰਗ ਰੂਟਾ ਲਹੀਂਦੀ ਜਦੋਂ ਪੀਂਗਦਾ ਝੂਟਾ ਜਿੰਦ ਕਮਾਂਚ ਸੁਕਦੀ ਵੇ ਮੈਂ ਮੁੱਕ ਜਾਣਾ ਸੋਹਣਿਆ ਤੇਰੀ ਰੰਗ ਰੂਟੀ ਨਾ ਮੁੱਕਣੀ ਵੇ ਹਾਂ ਨਾ ਮੈਂ ਮੁੱਕ ਜਾਣਾ ਸੋਹਣਿਆ ਤੇਰੀ ਰੰਗ ਰੂਟੀ ਨਾ ਮੁੱਕਣੀ ਵੇ ਪਹਿਲਾਂ ਜਦੋਂ ਪਰੇਟ ਨੂੰ ਜਾਵਾਂ ਪਹਿਲਾਂ ਤੇਰਾ ਨਾਮ ਤੇ ਆਵਾਂ ਗੋਡਾ ਧੁੱਲੀ ਤੱਕ ਲਿਆਵਾਂ ਨੀ ਦਨੇ ਨੀ ਦਨੇ ਮੁੜ ਆਵਾਂ ਤੇਰਾ ਰਵਕਲ ਖਤਰাই ਫਲ ਰੋਹ ਜਨਾਂ ਲੈ ਕੇ ਤੇਰਾ ਨਹੀਂ ਰਵਕਲ ਖਤਰਾਈ ਫਲ ਰੋਹ ਜਨਾਂ ਲੈ ਕੇ ਤੇਰਾ ਨਹੀਂ ਤੇ ਤੈਨੂੰ ਜ਼ਾਲ ਹੋ ਗਿਆ ਸਾਰ ਜਾਂ ਫਿਰ ਤੇਰਾ ਸਾਹਕਵਾਰ ਜਿਹੜਾ ਲਾਉਂਦਾ ਛੁੱਟੀ ਨੂੰ ਲਾਰਾ ਜਿਹੜਾ ਲਾਉਂਦਾ ਛੁੱਟੀ ਨੂੰ ਲਾਰਾ ਹੁਣ ਮੈਂ ਜਾਵਾਂ ਮਰਦੀ ਵੇ ਜੇ ਨਹੀਂ ਮਿਲਦੀ ਛੁੱਟੀ ਸੁੱਟ ਕੇ ਆ ਜਾ ਵਰਦੀ ਵੇ ਜੇ ਨਹੀਂ ਮਿਲਦੀ ਛੁੱਟੀ ਛਟ ਕੇ ਆ ਜਾ ਵਰਦੀ ਮਰਦੀ ਰੋਜ ਹੀ ਪਾਵਾਂ 12 ਵਜੇ ਡਿਊਟੀ ਤੇ ਜਾਵਾਂ 2:30 ਵਜੇ ਮਰੋਟੀ ਕਾਂ ਮਾ ਫੁਕਾ ਨੀ ਫੁਕਾ ਮਰਾ ਬਤੇਰਾ ਨੀ ਘਰਾਂ ਬਗਲ ਸਤ ਰਾਈ ਕੋਲ ਰੋਜ ਨਾ ਲੈ ਕੇ ਤੇਰਾ ਨੀ ਮੈਂ ਤੈਨੂੰ ਖਾਤੇ ਆਖਰੀ ਪਾਇ ਗਾਮੇ ਹੁਣ ਨਾ ਛੁੱਟੀਆਂ ਆ ਮੈਂ ਕਰ ਲੈਣੀ ਦਿਲ ਦੀ ਵੇ ਲੋਕੀ ਛੁੱਟੀਆਂ ਆਉਂਦੇ ਤੈਨੂੰ ਕਿਉਂ ਨਾ ਮਿਲਦੀ ਵੇ ਛੁੱਟੀ ਹੁਣ ਮੜਾ ਪਾਵਾਲੇ ਮੇਰੀ ਕੋਈ ਨਾ ਮੰਨਦਾ ਨਾਰੇ ਮੇਰੀ ਕੋਈ ਨਾ ਮੰਨਦਾ ਨਾਰੇ ਦਿਲ ਵਿੱਚ ਸਨਾ ਬਥੇਰਾ ਨਹੀਂ ਗਰਾ ਬਗਲ ਸੱਤ ਰਾਈਫਲ ਰੋਜ ਨਾ ਲੈ ਕੇ ਤੇਰਾ